ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਹਾਂਜੀ, ਜਿਵੇਂ ਕਿ ਅਸੀਂ ਵਿਆਕਰਨ ਦੀ ਸੀਰੀਜ਼ ਸ਼ੁਰੂ ਕੀਤੀ ਹੋਈ ਹੈ ਜੀ। ਕੱਲ੍ਹ ਆਪਾਂ ਕਿਰਿਆ ਜਿਹੜੀ ਸੀ ਉਹਦੇ, ਸੌਰੀ, ਦੂਜੀ ਵੰਡ ਤੱਕ ਕੀਤਾ ਸੀਗਾ ਜੀ ਆਪਾਂ, ਦੂਜੀ ਪ੍ਰਕਾਰ ਦੀ ਵੰਡ ਤੱਕ, ਤਾਂ ਜੋ ਵੀਡੀਓ ਸਾਡੀ ਲੰਬੀ ਨਾ ਹੋ ਜਾਏ। ਅਸੀਂ ਸਭ ਤੋਂ ਪਹਿਲਾਂ ਕੱਲ੍ਹ ਕੀ ਕੀਤਾ ਸੀ? ਕਿਰਿਆ ਦੀ ਪਰਿਭਾਸ਼ਾ, ਕਿਰਿਆ ਦੇ ਭਾਗ ਤਿੰਨ ਕੀਤੇ ਸੀਗੇ: ਕਰਤਾ ਸਬਜੈਕਟ ਜਿਹਨੂੰ ਕਹਿੰਦੇ ਆਪਾਂ, ਕਰਮ ਆਬਜੈਕਟ, ਕਿਰਿਆ ਵਰਬ। ਉਸ ਤੋਂ ਬਾਅਦ ਆਪਾਂ ਕਿਰਿਆ ਦੀ ਵੰਡ ਚਾਰ ਤਰ੍ਹਾਂ ਨਾਲ ਕੀਤੀ ਸੀਗੀ ਜੀ। ਉਹਦੇ ਵਿੱਚ ਪਹਿਲੀ ਪ੍ਰਕਾਰ ਦੀ ਵੰਡ ਵਿੱਚ ਆਪਾਂ ਕੀਤਾ ਸੀ ਅਕਰਮਕ ਤੇ ਸਕਰਮਕ ਕਿਰਿਆ। ਅਕਰਮਕ ਕਿਰਿਆ ਹੁੰਦੀ ਹੈ ਜਿਹਦੇ ਵਿੱਚ ਬਿਨਾਂ ਕਰਮ ਤੋਂ ਹੋਵੇ, ਠੀਕ ਹੈ, ਤੇ ਸਕਰਮਕ ਹੁੰਦੀ ਹੈ ਜਿਹਦੇ ਵਿੱਚ ਕਰਤਾ ਔਰ ਕਰਮ ਦੋਨੇ ਹੋਣ। ਹਾਂਜੀ, ਦੂਜੀ ਪ੍ਰਕਾਰ ਦੀ ਵੰਡ ਵਿੱਚ ਆਪਾਂ ਸਧਾਰਨ ਕਿਰਿਆ ਕੀਤੀ ਸੀ, ਪ੍ਰੇਰਣਾਤਮਕ ਕਿਰਿਆ ਕੀਤੀ ਸੀ ਤੇ ਦੋਹਰੀ ਪ੍ਰੇਰਣਾਤਮਕ ਕਿਰਿਆ ਕੀਤੀ ਸੀ। ਉਸ ਤੋਂ ਬਾਅਦ ਆਪਾਂ ਕਿਰਿਆ ਦੀਆਂ ਤਿੰਨ ਵੱਖ-ਵੱਖ ਉਦਾਹਰਨਾਂ ਦੇਖੀਆਂ ਸੀ। ਹਾਂਜੀ, ਅੱਜ ਆਪਾਂ ਕਰਾਂਗੇ ਤੀਜੀ ਪ੍ਰਕਾਰ ਦੀ ਵੰਡ। ਤੀਜੀ ਪ੍ਰਕਾਰ ਦੀ ਵੰਡ ਵਿੱਚ ਇਕਹਿਰੀ ਕਿਰਿਆ, ਜਿਸ ਵਾਕ ਵਿੱਚ ਕਿਰਿਆ ਇੱਕ ਸ਼ਬਦ ਦੀ ਹੋਵੇ, ਉਸ ਨੂੰ ਇਕਹਿਰੀ ਕਿਰਿਆ ਕਹਿੰਦੇ ਹਨ। ਠੀਕ ਹੈ ਜੀ, ਜਿਹੜੇ ਸੈਂਟੈਂਸ ਵਿੱਚ ਕਹਿੰਦੇ ਕਿਰਿਆ ਇੱਕ ਵਰਡ ਦੀ ਹੋਵੇ, ਠੀਕ ਹੈ, ਇੱਕ ਸ਼ਬਦ ਦੀ ਹੋਵੇ, ਉਸ ਨੂੰ ਇਕਹਿਰੀ ਕਿਰਿਆ ਕਹਿੰਦੇ ਹਨ। ਜਿਵੇਂ ਤੂੰ ਕਿਤਾਬ ਪੜ੍ਹ। ਪੜ੍ਹ ਕੀ ਹੈ? ਇੱਕ ਸ਼ਬਦ ਦੀ ਕਿਰਿਆ ਹੈ ਜੀ। ਰੂਹੀ ਸੇਬ ਖਾ, ਇਹ ਵੀ ਕੀ ਹੈ? ਇੱਕ ਸ਼ਬਦ ਦੀ ਕਿਰਿਆ ਹੈ। ਹਾਂਜੀ, ਸੰਯੁਕਤ ਕਿਰਿਆ, ਜਦੋਂ ਕਿਸੇ ਕਿਰਿਆ ਦਾ ਰੂਪ, ਠੀਕ ਹੈ ਜੀ, ਜਦੋਂ ਕਿਸੇ ਕਿਰਿਆ ਦਾ ਰੂਪ ਇੱਕ ਤੋਂ ਵਧੇਰੇ ਕਿਰਿਆ ਸ਼ਬਦਾਂ ਦੇ ਸੰਜੋਗ ਤੋਂ ਬਣੇ, ਉਹਦੇ ਮੇਲ ਤੋਂ ਬਣੇ, ਉਸ ਨੂੰ ਸੰਯੁਕਤ ਕਿਰਿਆ ਕਹਿੰਦੇ ਹਨ। ਜਿਵੇਂ ਮੈਂ ਹਰ ਰੋਜ਼ ਖੇਡਿਆ ਕਰਾਂਗਾ। ਇਹਦੇ ਵਿੱਚ ਕੀ ਹੈ? ਬਹੁਤ ਸਾਰੇ ਸ਼ਬਦਾਂ ਦੀਆਂ ਕਿਰਿਆਵਾਂ ਜੁੜ ਕੇ ਇਹ ਕਿਰਿਆ ਬਣੀ ਹੈ, ਮੈਂ ਹਰ ਰੋਜ਼ ਖੇਡਿਆ ਕਰਾਂਗਾ। ਹਾਂਜੀ ਜੀ, ਚੌਥੀ ਪ੍ਰਕਾਰ ਦੀ ਵੰਡ ਜਿਹੜੀ ਲਾਸਟ ਹੈ, ਮੂਲ ਕਿਰਿਆ ਤੇ ਸਹਾਇਕ ਕਿਰਿਆ। ਮੂਲ ਕਿਰਿਆ ਕੀ ਹੁੰਦੀ ਹੈ ਜੀ? ਮੂਲ ਕਿਰਿਆ ਉਹ ਹੁੰਦੀ ਹੈ ਜੋ ਵਾਕ ਮਤਲਬ ਸੈਂਟੈਂਸ ਵਿੱਚ ਮੁੱਖ ਕੰਮ, ਮੇਨ ਜਿਹੜਾ ਕੰਮ ਆ ਜਾਂ ਵਰਕ ਹੈ ਜਾਂ ਕਿਰਿਆ ਨੂੰ ਦਰਸਾਉਂਦੀ ਹੈ। ਠੀਕ ਹੈ ਜੀ, ਇਹ ਕਿਸੇ ਕਾਰਜ, ਹਾਲਤ ਜਾਂ ਘਟਨਾ ਨੂੰ ਸਿੱਧਾ ਵਿਅਕਤ ਕਰ ਦਿੰਦੀ ਹੈ, ਮਤਲਬ ਕਲੀਅਰ ਹੈ ਇਹਦਾ ਆਨਸਰ। ਜਿਵੇਂ ਉਦਾਹਰਨ, ਉਹ ਸਕੂਲ ਜਾਂਦਾ ਹੈ। ਜਾਂਦਾ ਕੀ ਹੈ? ਮੂਲ ਕਿਰਿਆ ਹੈ ਜੋ ਜਾਣ ਦੀ ਕਿਰਿਆ ਨੂੰ ਦੱਸ ਰਹੀ ਹੈ। ਠੀਕ ਹੈ ਜੀ, ਅੱਗੇ ਹੈ ਸਹਾਇਕ ਕਿਰਿਆ। ਸਹਾਇਕ ਕਿਰਿਆ ਕੀ ਹੁੰਦੀ ਹੈ? ਜੋ ਮੂਲ ਕਿਰਿਆ ਦੀ ਮਦਦ ਕਰਦੀ ਹੈ। ਠੀਕ ਹੈ ਜੀ, ਕੀ ਹੁੰਦੀ ਹੈ ਸਹਾਇਕ? ਮਤਲਬ ਸਹਾਇਤਾ ਕਰਨਾ। ਸਹਾਇਕ ਮਤਲਬ ਜੋ ਮੂਲ ਕਿਰਿਆ ਸੀ ਸਾਡੀ, ਉਹਦੀ ਮਦਦ ਕਰਦੀ ਹੈ ਤੇ ਵਾਕ ਵਿੱਚ ਸਮਾਂ, ਠੀਕ ਹੈ, ਟਾਈਮ, ਅਨੁਭਵ ਅਤੇ ਸੁਭਾਅ ਜਾਂ ਮੂਡ ਦਾ ਬੋਧ ਕਰਾਉਂਦੀ ਹੈ। ਠੀਕ ਹੈ, ਜਿਵੇਂ ਉਹ ਸਕੂਲ ਜਾ ਰਿਹਾ ਹੈ। ਠੀਕ ਹੈ, ਰਿਹਾ ਹੈ ਕੀ ਸਹਾਇਕ ਕਿਰਿਆ ਹੈ ਜੋ ਸਮੇਂ ਦੀ ਬੋਧ ਕਰ ਰਹੀ ਹੈ, ਠੀਕ ਹੈ, ਬੋਧ ਕਰਵਾ ਰਹੀ ਹੈ। Thank you ਮੇਰੀ ਵੀਡੀਓ ਦੇਖਣ ਨੂੰ। ਜੇ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ, ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਨਾ।